ਗੁਰੂ ਦਾਤੇ ਦੇ ਦਰਬਾਰ ਦੇ ਅੰਦਰ ਕੋਈ ਘਾਟਾ ਨਹੀਂ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਨੇ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਸਰਵਿਸ। ਉਹਨਾਂ ਦਾ ਵੀ ਸਪੈਸ਼ਲ ਤੌਰ ਤੇ ਧੰਨਵਾਦ ਹੈ। ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਹੁਕਮ ਲਾ ਕੇ ਰੱਬ ਵਰਗੀਆਂ ਸਿੱਖ ਸੰਗਤਾਂ ਦੇ ਦਰਸ਼ਨ ਦੀਦਾਰ ਕਰਨ ਦਾ ਵਡਭਾਗ ਸਮਾਂ ਬਖਸ਼ਿਸ਼ ਕੀਤਾ। ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਦੇ ਨਾਲ ਗੁਰ ਇਤਿਹਾਸ ਦੀ ਸਾਂਝ ਇਤਿਹਾਸ ਦੇ ਪੰਨੇ ਵਾਚਦਿਆਂ, ਗੁਰੂ ਜਸ ਕਰਦਿਆਂ, ਬੇਅੰਤ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਿਸ਼ ਕਰਨੀ। ਅੱਗੇ ਤੋਂ ਗੁਰੂ ਦਾਤੇ ਦੇ ਚਰਨਾਂ ਵਿੱਚ ਅਰਦਾਸ ਆਓ ਬਖਸ਼ਿਸ਼ ਕਰਨ ਤੇ ਵਿਦੇਸ਼ਾਂ ਵਿੱਚ ਵੀ ਸੰਗਤਾਂ ਦੀ ਚਰਨ ਧੂੜੀ ਪਰ। ਸੋ ਭੈਣ ਜੀ ਉਹਨਾਂ ਵੱਲੋਂ ਅਰਦਾਸ ਹੈ, ਬੀਬੀ ਦਵਿੰਦਰ ਕੌਰ ਜੀ ਉਹਨਾਂ ਵੱਲੋਂ ਅਰਦਾਸ ਹੈ, ਕਾਕਾ ਗੁਰਵੀਰ ਸਿੰਘ ਨੂੰ ਸਤਿਗੁਰੂ, ਇਹ ਸਤਿਗੁਰੂ ਦਾਤੇ ਦੇ ਚਰਨਾਂ ਵਿੱਚ ਅਰਦਾਸ ਕਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਕੀਤੀ ਹੋਈ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਆਓ ਸਾਰੀ ਸੰਗਤ ਇੱਕ ਮਨ ਇੱਕ ਸੁਰਤ ਹੋ ਕੇ ਅਰਦਾਸ, ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰਦਾਰ ਸਿੰਘ ਜੀ, ਸਨ ਆਫ ਸਰਦਾਰ ਪੂਰਨ ਸਿੰਘ ਜੀ। ਬੋਲੇ ਸੋ ਨਿਹਾਲ। ਸਰਦਾਰ ਤਰਨਜੋਤ ਸਿੰਘ ਜੀ, ਨਿਹਾਲ। ਸਰਦਾਰ ਅਮਰਿੰਦਰ ਸਿੰਘ ਜੀ, ਸਨ ਆਫ ਸਰਦਾਰ ਤਾਰਾ ਸਿੰਘ ਜੀ। ਬੋਲੇ ਸੋ ਨਿਹਾਲ। ਛੋਟੇ ਸਰਪੰਚ ਸਾਹਿਬ ਆਏ ਨੇ। ਬੋਲੇ ਸੋ ਨਿਹਾਲ। ਸਰਦਾਰ ਤਰਲੋਚਨ, ਸਨ ਆਫ ਸਰਦਾਰ ਗੁਰਮੁਖ ਸਿੰਘ ਜੀ। ਬੋਲੇ ਸੋ ਨਿਹਾਲ।
ਬਾਬਾ ਜੀ, ਸਾਹਮਣੇ ਵੇਖਿਓ।
ਸਰਦਾਰ ਜੀਤ ਸਿੰਘ ਜੀ, ਸਰਦਾਰ ਜੀਤ ਸਿੰਘ ਜੀ।
ਸਾਜੇ ਸਿੰਘ ਦਲੇਰ ਪਤਾਣੇ, ਆਈ ਜਦੋਂ ਵਿਸਾਖੀ। ਦਿੱਤਾ ਸਮਾਂ ਇੱਥੇ ਹੀ ਸਮਾਪਤ ਹੈ। ਜਿੰਨਾਂ ਸੰਗਤਾਂ ਨੇ ਮਾਇਆ ਅਰਦਾਸ।
ਸਾਧੂ ਕੱਚੇ ਕੋਠੇ ਤੋਂ ਮੈਲ ਪਵਾ ਜਾਂਦੇ। ਸੱਚੇ ਦਿਲੋਂ ਜੋ ਇਹਨਾਂ ਦੀ ਕਰੇ ਬੰਦਗੀ ਤੇ ਉਹਦਾ ਗੇੜ 84 ਮੁਕਾ ਜਾਂਦੇ। ਉਹ ਸਾਧੂ ਹੁੰਦੇ ਨੇ ਰੂਪ ਪਰਮਾਤਮਾ ਦਾ, ਬਾਬਾ ਛੱਜੂ ਜੀ ਤਲੀ ਤੇ ਸਰ੍ਹੋਂ ਜਮਾ ਕਰਨੀ ਨੀ ਸੀ ਜਦ ਚਾਨਣੀ ਚੌਂਕ ਦੀ, ਹੋ ਜਿਹੜਾ ਬਾਪੂ ਕਰਦਾ ਦਿੱਲੀ ਵੱਲ ਤਿਆਰੇ, ਜਿਹੜਾ ਖੂਨ ਡੁੱਲਦਾ ਪਾਵਨ ਪਿਓ ਦੀਆਂ ਰਗਾਂ ਦਾ, ਹਿੰਦੀ ਸੁੱਕ ਮੁੱਕ ਜਾਂਦੇ ਕੇਸਰ ਦੇ ਕਿਆਰੇ, ਹਿੰਦੀ ਸੁੱਕ ਮੁੱਕ ਜਾਂਦੇ ਕੇਸਰ ਦੇ ਕਿਆਰੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਗੁਰਬਾਣੀ ਵਿੱਚ ਫਰਮਾਨ ਹੈ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ ਦੇ ਮਹਾਂਵਾਕ ਅਨੁਸਾਰ ਬਹੁਤ ਹੀ ਸਤਿਕਾਰਯੋਗ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਛੱਜੋ ਜੀ, ਜਿਨ੍ਹਾਂ ਦੀ ਕਿ ਸਾਲਾਨਾ ਯਾਦ ਨੂੰ ਮਨਾਉਂਦੇ ਹੋਏ 5 ਅਪ੍ਰੈਲ ਨੂੰ ਹਰ ਸਾਲ ਦੀ ਤਰ੍ਹਾਂ ਇੱਥੇ ਜੋ ਸਮਾਗਮ ਉਲੀਕੇ ਜਾਂਦੇ ਨੇ। 3 ਅਪ੍ਰੈਲ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਸਨ। ਅੱਜ 5 ਅਪ੍ਰੈਲ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਭੋਗ ਪਾਏ ਗਏ, ਉਪਰੰਤ ਢਾਡੀ ਦੀਵਾਨ ਸਜੇ, ਜਿਸ ਦੇ ਵਿੱਚ ਪੰਥ ਦੇ ਮਹਾਨ ਢਾਡੀ ਭਾਈ ਕਰਨੈਲ ਸਿੰਘ ਜੀ ਕੋਮਲ, ਜਿਨ੍ਹਾਂ ਨੇ ਕਿ ਸੰਗਤਾਂ ਨੂੰ ਭਾਈ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਇਤਿਹਾਸ ਸੁਣਾ ਕਰਕੇ ਨਿਹਾਲ ਕੀਤਾ ਹੈ। ਸੋ ਧੰਨ ਧੰਨ ਬਾਬਾ ਛੱਜੋ ਜੀ, ਜਿਨ੍ਹਾਂ ਦੇ ਕਿ ਇਤਿਹਾਸ ਉਹਨਾਂ ਦਾ ਜ਼ਿਆਦਾ ਨਹੀਂ ਮਿਲਦਾ, ਪਰ ਮਿਲਦਾ ਜ਼ਰੂਰ ਹੈ। ਧੰਨ ਧੰਨ ਬਾਬਾ ਛੱਜੋ ਜੀ ਜੋ ਕਿ 13ਵੀਂ ਸਦੀ ਦੇ ਵਿੱਚ ਹੋਏ ਨੇ। ਦਾਸ ਖਾਨਦਾਨ ਦਾ ਆਖਰੀ ਬਾਦਸ਼ਾਹ ਜੀ ਕੈਕਬਾਦ, ਉਸ ਦੇ ਰਾਜ ਦਰਬਾਰ ਦੇ ਵਿੱਚ ਨੌਕਰੀ ਕਰਦੇ ਸਨ ਧੰਨ ਧੰਨ ਬਾਬਾ ਛੱਜੋ ਜੀ। ਫਿਰ ਉਸ ਤੋਂ ਬਾਅਦ ਇਹ ਦੁਆਬੇ ਦੀ ਧਰਤੀ ਤੇ ਆਏ। ਉਹਨਾਂ ਦੀ ਅੰਸ਼ ਵੰਸ਼, ਉਹਨਾਂ ਦੇ ਪੁੱਤਰ, ਦੋ ਪੁੱਤਰ ਹੋਏ ਸਨ, ਧੰਨ ਧੰਨ ਬਾਬਾ ਥਿੰਦ ਜੀ, ਧੰਨ ਧੰਨ ਬਾਬਾ ਇਸ਼ਰਾ ਜੀ। ਜੋ ਕਿ ਧੰਨ ਧੰਨ ਬਾਬਾ ਥਿੰਦ ਜੀ, ਜਿਨ੍ਹਾਂ ਨੇ ਕਿ ਟਿੱਬਾ ਨਗਰ ਵਸਾਇਆ, ਉਹਨਾਂ ਦੀ ਅੰਸ਼ ਵੰਸ਼ ਵਿੱਚੋਂ ਹੀ ਧੰਨ ਧੰਨ ਬਾਬਾ ਦਰਬਾਰਾ ਜੀ ਹੋਏ ਨੇ, ਜਿਨ੍ਹਾਂ ਦੇ ਕਿ ਸਾਲਾਨਾ ਯਾਦ ਨੂੰ ਮਨਾਉਂਦੇ ਹੋਏ ਧੰਨ ਧੰਨ ਬਾਬਾ ਛੱਜੋ ਜੀ, ਇਹ ਜੋ ਸਾਰਾ ਪਰਿਵਾਰ ਕੰਬੋਜ ਬਰਾਦਰੀ ਹੈ, ਇਹ ਧੰਨ ਧੰਨ ਬਾਬਾ ਛੱਜੋ ਜੀ ਦੀ ਹੈ। ਉਹਨਾਂ ਦੀ ਯਾਦ ਨੂੰ ਹੀ ਮੁੱਖ ਰੱਖਦੇ ਹੋਏ ਹਰ ਸਾਲ ਇੱਥੇ ਜੋੜ ਮੇਲਾ ਮਨਾਇਆ ਜਾਂਦਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸੰਗਤਾਂ ਨੂੰ, ਪ੍ਰਬੰਧਕ ਕਮੇਟੀ ਨੂੰ ਉਤਸ਼ਾਹ ਬਖਸ਼ਦੇ ਰਹਿਣ, ਇਸੇ ਤਰ੍ਹਾਂ ਹੀ ਆਪਣੇ ਵੱਡੇ ਵਡੇਰਿਆਂ ਦੀਆਂ ਯਾਦਾਂ ਨੂੰ ਮਨਾਉਂਦੇ ਰਹੀਏ ਜੀ।
ਬਾਬਾ ਜੀ, ਇਸ ਪਿੰਡ ਦਾ ਕੀ ਨਾਮ ਆ?
ਇਹ ਨਗਰ ਜੀ ਪਿੰਡ ਰਾਮਪੁਰ ਜਗੀਰ ਤਾਰਪੁਰ ਇਸ ਨਗਰ ਦਾ ਨਾਮ ਹੈ।
ਇਤਿਹਾਸ 'ਚ ਇਹ ਸੁਣਦੇ ਰਹੇ ਕਿ ਨਾਮ ਵੀ ਨਾਂ ਦੇ ਨਾਲ ਹੀ ਚੇਂਜ ਵੀ ਹੁੰਦੇ ਰਹੇ ਆ।
ਨਹੀਂ ਜੀ, ਸ਼ੁਰੂ ਤੋਂ ਹੀ ਜੀ।
ਰਾਮਪੁਰ ਜਗੀਰ ਹੋ ਗਿਆ।
ਹਾਂਜੀ ਜੀ।
ਜਿਹੜੀ ਵਾਹਿਗੁਰੂ ਜੀ ਸੰਗਤ ਆਈ ਦੂਰੋਂ ਦੂਰੋਂ ਆ ਕੇ ਇੱਥੇ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਪ੍ਰਬੰਧਕਾਂ ਵੱਲੋਂ?
ਪ੍ਰਬੰਧਕਾਂ ਵੱਲੋਂ ਜੀ ਜਲ ਪਾਣੀ ਦੇ ਪ੍ਰਬੰਧ, ਲੰਗਰ ਦੇ ਪ੍ਰਬੰਧ, ਸਾਰੇ ਪ੍ਰਬੰਧ ਕੀਤੇ ਗਏ ਜੀ। ਹਾਂਜੀ।
ਤੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਤੁਹਾਨੂੰ ਸਾਡੇ ਚੈਨਲ ਰਾਹੀਂ ਵੇਖ ਰਹੇ ਆ, ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਸੰਦੇਸ਼ ਹੈ ਕਿ ਧੰਨ ਧੰਨ ਬਾਬਾ ਛੱਜੋ ਜੀ ਜੀ ਕੰਬੋਜ ਬਰਾਦਰੀ ਅਤੇ ਸਾਰਿਆਂ ਦੇ ਸਾਂਝੇ ਨੇ, ਉਹਨਾਂ ਦੀ ਇਸੇ ਤਰ੍ਹਾਂ ਹੀ ਆਪਾਂ ਯਾਦ ਨੂੰ ਮਨਾਇਆ ਕਰੀਏ, ਵੱਧ ਚੜ੍ਹ ਕੇ, ਹੋਰ ਵੱਧ ਚੜ੍ਹ ਕੇ ਆਪਾਂ ਯੋਗਦਾਨ ਪਾ ਕਰਕੇ ਇਸੇ ਤਰ੍ਹਾਂ ਹੀ ਯਾਦ ਨੂੰ ਮਨਾਇਆ ਕਰੀਏ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।